ਜਮਹੂਰੀ ਕਿਸਾਨ ਸਭਾ ਦੀ ਅਗਵਾਈ ਹੇਠ ਅੱਜ ਪਾਵਰਕੌਮ ਦੀ ਰੁੜਕਾ ਕਲਾਂ ਸਬ ਡਿਵੀਜ਼ਨ ਨਾਲ ਸੰਬੰਧਿਤ ਸਮੱਸਿਆਵਾਂ ਦੇ ਹੱਲ ਲਈ ਇਲਾਕੇ ਦੇ ਕਿਸਾਨਾਂ ਵੱਲੋਂ ਇੱਕ ਵਫਦ ਅਧਿਕਾਰੀਆਂ ਨੂੰ ਮਿਲਿਆ। ਇਸ ਵਫਦ ਦੀ ਅਗਵਾਈ ਜਮਹੂਰੀ ਕਿਸਾਨ ਸਭਾ ਦੇ ਸੂਬਾ ਜਨਰਲ ਸਕੱਤਰ ਕੁਲਵੰਤ ਸਿੰਘ ਸੰਧੂ ਅਤੇ ਸੂਬਾ ਕਮੇਟੀ ਮੈਂਬਰ ਜਸਵਿੰਦਰ ਸਿੰਘ ਢੇਸੀ ਨੇ ਕੀਤੀ। ਆਗੂਆਂ ਅਤੇ ਇਲਾਕੇ ਦੇ ਕਿਸਾਨਾਂ ਨੇ ਦੱਸਿਆ ਕਿ ਢਿੱਲੀਆਂ ਤਾਰਾਂ, ਚੋਰੀ ਹੋਏ ਟਰਾਂਸਫਾਰਮ ਅਤੇ ਖੰਭਿਆਂ ਨਾਲ ਸੰਬੰਧਿਤ ਹੋਰ ਮੁਸ਼ਕਲਾਂ ਕਾਰਨ ਇਲਾਕੇ ਦੇ ਲੋਕ ਕਾਫੀ ਪਰੇਸ਼ਾਨ ਸਨ। ਪਰੇਸ਼ਾਨੀ ਇਸ ਗੱਲੋਂ ਵੀ ਹੈ ਕਿ ਇਹਨਾਂ ਦਿਨਾਂ ਦਿਨਾਂ 'ਚ ਝੋਨੇ ਦਾ ਸੀਜ਼ਨ ਚੱਲ ਰਿਹਾ ਹੈ। ਅਜਿਹੀਆਂ ਮੁਸ਼ਕਲਾਂ ਪਾਵਰਕੌਮ ਦੇ ਐਸਡੀਓ ਦੇ ਧਿਆਨ 'ਚ ਲਿਆਉਣ ਮੌਕੇ ਇਕੱਲੀ-ਇਕੱਲੀ ਮੰਗ ਤੇ ਵੀ ਚਰਚਾ ਕੀਤੀ ਗਈ। ਐਸਡੀਓ ਨੇ ਵਫਦ ਨੂੰ ਯਕੀਨ ਦਿਵਾਇਆ ਕਿ ਕੁਝ ਮੰਗਾਂ ਤਾਂ ਅੱਜ ਹੀ ਹੱਲ ਹੋ ਜਾਣਗੀਆਂ ਅਤੇ ਬਾਕੀ ਮੰਗਾਂ ਦੋ ਤਿੰਨ ਦਿਨ 'ਚ ਹੱਲ ਹੋ ਜਾਣਗੀਆਂ। ਇਸ ਮੌਕੇ ਸੁਰਿੰਦਰ ਸਿੰਘ ਰੁੜਕੀ, ਮੇਜਰ ਸਿੰਘ ਘੁੜਕਾ, ਸਰਪੰਚ ਰਜਿੰਦਰ ਕੁਮਾਰ, ਮਨਜਿੰਦਰ ਸਿੰਘ ਬਾਸੀ, ਅਮਰਜੀਤ ਸਿੰਘ ਭਾਰਤਵਾਜੀਆ, ਅਮਰੀਕ ਸਿੰਘ ਰੁੜਕਾ, ਜਸਪ੍ਰੀਤ ਸਿੰਘ ਰੁੜਕਾ, ਧੀਰਾ ਪੰਚ ਪਾਸਲਾ, ਪਰਮਿੰਦਰ ਸਿੰਘ ਰੁੜਕਾ ਆਦਿ ਉਚੇਚੇ ਤੌਰ ਤੇ ਹਾਜ਼ਰ ਸਨ।
ਅੱਜ ਅਸੀਂ ਜਮਹੂਰੀ ਕਿਸਾਨ ਸਭਾ ਪੰਜਾਬ ਦੀ ਰਹਿਨੁਮਾਈ ਦੇ ਥੱਲੇ ਇਲਾਕੇ ਦੇ ਪਿੰਡਾਂ ਦੇ ਜਿਹੜੇ ਮੋਹਤਬਰ ਸੱਜਣ ਆ, ਉਹਨਾਂ ਨੂੰ ਬੁਲਾ ਕੇ ਜਿਹੜੀਆਂ ਬਿਜਲੀ ਦੀਆਂ ਸਾਡੀਆਂ ਸਮੱਸਿਆਵਾਂ ਸੀਗੀਆਂ, ਉਹ ਐਸਡੀਓ ਸਾਹਿਬ ਦੇ ਨਾਲ ਜਿਹੜੀਆਂ ਸਾਂਝੀਆਂ ਕੀਤੀਆਂ। ਕਹਿਣ ਤੋਂ ਭਾਵ ਵੀ ਸਭ ਤੋਂ ਜਿਹੜੀ ਮੇਨ ਸਾਡੀ ਅੱਜ ਦੀ ਮੰਗ ਸੀ ਵੀ ਜਿਹੜੀ ਭਰਤੀ ਆ, ਉਹ ਮੰਨ ਲਓ ਜਿੰਨੀ ਜਲਦੀ ਕੀਤੀ ਜਾਵੇ, ਉਹਦੇ ਭਰਤੀ ਹੋਣ ਦੇ ਨਾਲੇ ਜਿਹੜੀ ਆ ਤੇ ਜਿਹੜਾ ਠੇਕੇਦਾਰੀ ਸਿਸਟਮ ਆ, ਉਹਨੂੰ ਖਤਮ ਕੀਤਾ ਜਾਵੇ।
ਇੱਕ ਜੇਈ ਇੱਕ ਰਹਿ ਗਿਆ।
ਇਹ ਸਬ ਡਿਵੀਜ਼ਨ ਦੇ ਵਿੱਚ ਮੰਨ ਲਓ ਜਿੱਥੇ ਲੱਖਾਂ ਮੰਨ ਲਓ ਬਈ ਕਨੈਕਸ਼ਨ ਆ, ਤੇ ਉੱਥੇ ਜੇਈ ਜਿਹੜਾ ਆ ਉਹ ਇੱਕ ਆ, ਤੇ ਉਹਦੇ ਨਾਲ ਜਿਹੜੇ ਪ੍ਰਾਈਵੇਟ ਹੋਰ ਸਾਡੇ ਮਿੱਤਰ ਆ, ਉਹ ਵੀ ਮੰਨ ਲਓ ਬਹੁਤ ਘੱਟ ਆ। ਇਸ ਕਰਕੇ ਅੱਜ ਗਰਮੀ ਦਾ ਸੀਜ਼ਨ ਹੋਣ ਕਰਕੇ ਸਾਰੇ ਪਿੰਡਾਂ ਦੇ ਅੰਦਰ ਜਿਹੜਾ ਉਹ ਮੰਨ ਲਓ ਬਈ ਸਾਡਾ ਇਹ ਢਾਂਚਾ ਆ, ਉਹ ਪੰਜਾਹ ਸਾਲ ਪੁਰਾਣਾ ਢਾਂਚਾ ਹੋਇਆ, ਉਹ ਜਿਉਂ ਦੀ ਤਿਉਂ ਚੱਲੀ ਜਾਂਦਾ, ਲੋਡ ਉਹਦੇ ਉੱਤੇ ਵੱਧ ਗਿਆ ਆ, ਤਾਰਾਂ ਢਿੱਲੀਆਂ ਆ, ਟਰਾਂਸਫਾਰਮ ਜਿਹੜੇ ਆ ਉਹ ਪੁਰਾਣੇ ਆ, ਛੋਟੇ ਆ, ਪਟਾਕੇ ਪਈ ਜਾਂਦੇ ਆ। ਇਸ ਕਰਕੇ ਬਹੁਤ ਸਾਰੀਆਂ ਸਮੱਸਿਆਵਾਂ ਸੀਗੀਆਂ, ਪਰ ਟਰਾਂਸਫਾਰਮ ਚੋਰੀ ਹੋਏ ਆ। ਉਹਦੇ ਸੰਬੰਧ ਦੇ ਵਿੱਚ ਇਲਾਕੇ ਦੀਆਂ ਜਿਹੜੀਆਂ ਮੁਸ਼ਕਲਾਂ ਉਹਨਾਂ ਨੂੰ ਲੈ ਕੇ ਐਸਡੀਓ ਸਾਹਿਬ ਨੂੰ ਮਿਲਿਆ। ਉਹਨਾਂ ਨੇ ਯਕੀਨ ਦਿਵਾਇਆ ਵੀ ਮੈਂ ਦੋ ਚਾਰ ਦਿਨ ਦੇ ਵਿੱਚ ਤੁਹਾਡੇ ਜਿਹੜੇ ਮਸਲੇ ਆ ਉਹ ਅਸੀਂ ਹੱਲ ਕਰ ਦਿਆਂਗੇ। ਅਸੀਂ ਫੇਰ ਪੁਰਜ਼ੋਰ ਬੇਨਤੀ ਇਸ ਗੱਲ ਦੀ ਕਰਦੇ ਹਾਂ ਬਈ ਬੇਨਤੀ ਕਰਦੇ ਹਾਂ ਬਈ ਜਲਦੀ ਤੋਂ ਜਲਦੀ ਜਿਹੜੀ ਇਹ ਸਮੱਸਿਆ ਆ ਉਹਨੂੰ ਹੱਲ ਕੀਤਾ ਜਾਵੇ, ਨਹੀਂ ਤਾਂ ਫਿਰ ਅਸੀਂ ਮੰਨ ਲਓ ਵੀ ਜਿਹੜਾ ਅਗਲਾ ਪ੍ਰੋਗਰਾਮ ਆ ਫਿਰ ਸਲਾਹ ਕਰਕੇ ਜਿਹੜਾ ਉਹ ਉਲੀਕਾਂਗੇ।
ਜਿੱਦਾਂ ਹਫ਼ਤਾ ਪਹਿਲੇ ਪਾਏ ਟ੍ਰਾਂਸਫਰ ਚੋਰੀ ਹੋਏ ਆ, ਤਾਰ ਪਈ ਆ।
ਪਰ ਉਹਨਾਂ ਨੇ ਐਸਡੀਓ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਮੇਰੇ ਵੱਸ ਦਾ ਜੋ ਵੀ ਰੋਗ ਹੈ, ਜੋ ਇਲਾਕੇ ਦੀਆਂ ਮੁਸ਼ਕਲਾਂ ਤੁਹਾਡੀਆਂ, ਉਹ ਜਲਦੀ ਤੋਂ ਜਲਦੀ ਜਿਹੜੀਆਂ ਹੱਲ ਕੀਤੀਆਂ ਜਾਣਗੀਆਂ। ਧੰਨਵਾਦ
ਜੀ। ਅਸੀਂ ਅੱਜ ਜਮਹੂਰੀਅਤ ਕਿਸਾਨ ਸਭਾ ਵੱਲੋਂ, ਸਾਡੀ ਜਥੇਬੰਦੀ ਵੱਲੋਂ ਰੁੜਕਾ ਕਲਾਂ ਬਿਜਲੀ ਬੋਰਡ ਦਫ਼ਤਰ ਆਏ ਸੀਗੇ। ਲੋਕਾਂ ਦੀਆਂ ਸਮੱਸਿਆ ਬਹੁਤ ਜ਼ਿਆਦਾ ਆ, ਇਸ ਕਰਕੇ ਐਸਡੀਓ ਸਾਹਿਬ ਨੂੰ ਮਿਲਣ ਆਏ ਸੀ। ਇੱਕ ਪਹਿਲੀ ਗੱਲ ਤਾਂ ਲੇਬਰ ਬਹੁਤ ਘੱਟ ਆ, ਇਹ ਕੰਮ ਕੋਈ ਕਰਦਾ ਨਹੀਂ ਹੈਗਾ।
ਤੇ ਤਾਰਾਂ ਢਿੱਲੀਆਂ ਪਈਆਂ, ਲੋਕਾਂ ਦੇ ਟਰਾਂਸਫਾਰਮ ਚੋਰੀ ਹੋਈ ਜਾਂਦੇ ਆ। ਤੇ ਬੇਨਤੀ ਇਹੀ ਹੈ ਐਸਡੀਐਮ ਸਾਹਿਬ ਨੂੰ ਕੀਤੀ ਆ ਵੀ ਇੱਥੇ ਪਹਿਲਾਂ ਛੇਤੀ ਤੋਂ ਛੇਤੀ ਭਰਤੀ ਕੀਤੀ ਜਾਵੇ ਤੇ ਜੋ ਪ੍ਰਾਈਵੇਟ ਕੰਪਨੀਆਂ ਉਹ ਬੰਦੇ ਲਾਏ ਹੋਏ ਆ, ਉਹ ਵੀ ਥੋੜ੍ਹੇ ਥੋੜ੍ਹੇ ਰੱਖੇ ਹੋਏ ਨਹੀਂ, ਘੱਟੋ ਘੱਟ ਸੀਜ਼ਨ ਲਈ ਤਾਂ ਦਸ ਦਸ ਬੰਦੇ ਰੱਖਣਾ ਨਾ। ਇਸ ਬਲਾਕ ਵਿੱਚ ਤਕਰੀਬਨ ਇੱਕ ਜੇਈ ਆ, ਉਹ ਇੱਕ ਜੇਈ ਕੁਛ ਨਹੀਂ ਕਰ ਸਕਦਾ। ਬਾਕੀ ਤੁਹਾਨੂੰ ਪਤਾ ਹੀ ਹੈ ਇਸ ਮਹਿਕਮੇ ਦਾ ਵੀ ਜੋ ਕੁਛ ਕਰਦੇ ਆ, ਫੇਰ ਵੀ ਜੇ ਦੋ ਕੰਪਲੇਂਟਾਂ ਵਿੱਚੋਂ ਜਿੱਧਰ ਪੈਸੇ ਪਹਿਲਾਂ ਦੇ ਦਿੰਦਾ ਉੱਧਰ ਨੂੰ ਤੁਰ ਪੈਂਦੇ ਆ ਤੇ ਬਾਕੀ ਦੀ ਬਾਤ ਨਹੀਂ ਕੋਈ ਪੁੱਛਦਾ। ਇਸ ਕਰਕੇ ਅਸੀਂ ਬੇਨਤੀ ਕਰਨ ਆਏ ਸੀ, ਐਸਡੀਐਮ ਸਾਹਿਬ ਨੇ ਸਾਡੀ ਵਧੀਆ ਗੱਲ ਸੁਣੀ ਆ। ਉਹ ਕਹਿੰਦੇ ਵੀ ਜੋ ਵੀ ਅਸੀਂ ਛੇਤੀ ਤੋਂ ਛੇਤੀ ਕਰ ਸਕਦੇ ਆ, ਤੁਹਾਡਾ ਸਾਰਾ ਸਮੱਸਿਆ ਦਾ ਹੱਲ ਕਰਾਂਗੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਜਿਹੜਾ ਬਿਜਲੀ ਦਫ਼ਤਰ ਆ ਰੁੜਕਾ ਕਲਾਂ, ਇਹਦੇ ਜਿਹੜੇ ਸਰਕਲ ਦੇ ਆਲੇ ਦੁਆਲੇ ਦੇ ਵੱਖ-ਵੱਖ ਪਿੰਡਾਂ ਦੀਆਂ ਸਮੱਸਿਆਵਾਂ ਸੀਗੀਆਂ, ਚਾਹੇ ਉਹ ਖੇਤੀਬਾੜੀ ਦੇ ਨਾਲ ਸੰਬੰਧਿਤ ਮੋਟਰਾਂ ਦੀਆਂ, ਚਾਹੇ ਜਿਹੜੀ ਘਰਾਂ ਦੀ ਚੌਵੀ ਘੰਟੇ ਵਾਲੀ ਸਪਲਾਈ ਆ ਉਹਦੇ ਨਾਲ ਸੰਬੰਧਿਤ, ਚਾਹੇ ਉਹ ਓਵਰਲੋਡ ਆ, ਚਾਹੇ ਢਿੱਲੀਆਂ ਤਾਰਾਂ ਆ, ਚਾਹੇ ਜਿਹੜੇ ਬਿਜਲੀ ਦੇ ਕੱਟ ਬਹੁਤ ਲੱਗਦੇ ਆ ਤੇ ਖੇਤੀਬਾੜੀ ਨੂੰ ਲਾਈਟ ਨਹੀਂ ਪ੍ਰੋਪਰ ਜਾ ਰਹੀ, ਹੋਰ ਵੀ ਜਿਹੜੀਆਂ ਵੱਖ-ਵੱਖ ਸਮੱਸਿਆਵਾਂ, ਉਹਨਾਂ ਦੇ ਸੰਬੰਧ ਵਿੱਚ ਅਸੀਂ ਇੱਥੇ ਐਸਡੀਓ ਸਾਹਿਬ ਨੂੰ ਮਿਲੇ ਆ। ਤੇ ਪਿੰਡਾਂ ਦੇ ਵਿੱਚੋਂ ਜਿਹੜੇ ਅਸੀਂ ਅੱਜ ਸਿਰਫ ਮੋਹਤਬਾਰ ਬੰਦੇ ਜਿਹੜੇ ਉਹੀ ਵਿਅਕਤੀ ਸੱਦੇ ਸੀਗੇ। ਜੇਕਰ ਇਹਨਾਂ ਨੇ ਸਾਡੀਆਂ ਮੰਗਾਂ ਨਾ ਪੂਰੀਆਂ ਕੀਤੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੱਡਾ ਸੰਘਰਸ਼ ਕਰਾਂਗੇ। ਅੱਜ ਅਸੀਂ ਐਸਡੀਓ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਇਸ ਹਫ਼ਤੇ ਦੇ ਵਿੱਚ ਵਿੱਚ ਜਿੰਨੀਆਂ ਵੀ ਤੁਹਾਡੀਆਂ ਸਮੱਸਿਆਵਾਂ ਸਾਰੀਆਂ ਹੱਲ ਕਰਾਂਗੇ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ, ਨਹੀਂ ਤਾਂ ਇਸ ਤੋਂ ਵੱਡਾ ਸੰਘਰਸ਼ ਕੀਤਾ ਜਾਊਗਾ। ਧੰਨਵਾਦ।
ਹਾਂਜੀ ਸਰ, ਅੱਜ ਜਥੇਬੰਦੀਆਂ ਦੇ ਆਗੂ ਆਏ ਸੀ, ਕੁਛ ਕੀ ਕਹਿ ਗਏ?
ਇਹ ਜਥੇਬੰਦੀਆਂ ਜਿਹੜੀਆਂ ਹੈਗੀਆਂ, ਜਮਹੂਰੀ ਕਿਸਾਨ ਸਭਾ ਪੰਜਾਬ ਅਹ, ਦੇ ਵੱਲੋਂ ਜਿਹੜੀ ਜਥੇਬੰਦੀ ਸੀਗੀ, ਉਹਨਾਂ ਦੇ ਜਿਹੜੇ ਸਰਪ੍ਰਸਤ ਜਿਹੜੇ ਸੀਗੇ, ਉਹਨਾਂ ਨੇ ਅੱਜ ਵਿਜ਼ਿਟ ਕੀਤਾ ਸੀਗਾ ਤੇ ਕੁਝ ਸਮੱਸਿਆਵਾਂ ਸੀਗੀਆਂ ਉਹਨਾਂ ਦੀਆਂ ਸਪਲਾਈ ਦੇ ਰਿਗਾਰਡਿੰਗ ਤੇ ਥੋੜ੍ਹੀਆਂ ਜਿਹੀਆਂ ਫੀਲਡ ਦੇ ਵਿੱਚ ਕੁਝ ਤਾਰਾਂ ਵਗੈਰਾ ਨੀਵੀਆਂ ਨੇ, ਉਹਨਾਂ ਦੇ ਰਿਗਾਰਡਿੰਗ ਉਹਨਾਂ ਨੇ ਆਪਣੀਆਂ ਸਮੱਸਿਆਵਾਂ ਜਿਹੜੀਆਂ ਦੱਸੀਆਂ ਆ ਤੇ ਉਹਨਾਂ ਦਾ ਇਹ ਸਮੱਸਿਆਵਾਂ ਦਾ ਹੱਲ ਜਿਹੜਾ ਹੈਗਾ ਇੱਕ ਦੋ ਦਿਨ ਦੇ ਵਿੱਚ ਕਰ ਦਿੱਤਾ ਜਾਵੇਗਾ।